ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਮੇਰਾ ਨਾਮ ਜਖਸੀਰ ਝੁੰਬਾ ਭਾਰਤੀ ਕਿਸਾਨ ਜੁਨੈਤਤਾ ਗਰਾਹਾਂ ਜਲਾਗੂਆ ਮੈਂ ਤੇ ਜਿਹੜਾ ਧਰਨਾ ਦਿੱਤਾ ਗਿਆ ਜੇ ਮੈਂ ਸੀ ਝੁੰਬੇ ਪਿੰਡ ਤੋਂ ਮਜ਼ਦੂਰ ਖੁਦਕੁਸ਼ੀ ਕਰ ਗਿਆ ਰਾਤ 12 ਵਜੇ ਤੇ ਜਿਹਦਾ ਨਾਮ ਅਮਰਤਪਾਲ ਆ ਉਹਨੇ ਉਹਦੇ ਡੈਡੀ ਨੇ 9 2009 ਚ ਕਰਜ਼ਾ ਲੈ ਸੀ ਲੱਖ ਰੁਪਏ ਦਾ ਉਹਨਾਂ ਦੀ 13 ਚ 12 ਚ ਮੌਤ ਹੋ ਗਈ ਆ ਤੇ 12 ਤੋਂ ਬਾਅਦ ਕੁਝ ਇਸ ਪਰਿਵਾਰ ਨੇ ਰੁਪਏ ਭਰੇ ਵੀ ਆ ਉਦੇ ਘਰੋਂ ਤੇ ਉਹਦੇ ਬੇਟੇ ਨੇ ਤੇ ਉਹਦੇ ਰਿਸ਼ਤਾਰਸੀ ਉਹ ਭਰ ਕੇ ਗਏ ਆ ਤੇ ਜਿਹੜਾ ਮੁੰਡੇ ਨੂੰ ਨੌਕਰੀ ਮਿਲੀ ਸੀ ਉਸ ਚੋਂ ਵੀ ਕੁਛ ਨਾ ਕੁਛ ਉਹ ਕਟਾਈ ਜਾਂਦਾ ਸੀ ਕਟਾਉਣ ਦੇ باوجود ਵੀ ਮਤਲਬ ਲਗਾਤਾਰ ਉਹਨੂੰ ਛੰਮਣ ਪੇਚੇ ਜਾ ਰਹੀ ਸੀ ਡਰਾਇਤ ਮੁਕਾਇਆ ਜਾ ਰਿਆ ਸੀ ਉਹਨੂੰ ਤੇ ਕੋਰਟਾਂ ਚ ਮਤਲਬ ਕੇਸ ਲਾਇਆ ਸੀ ਮੈਨੂੰ ਲੱਗਦਾ ਕੇਸ ਲਾਉਣ ਤੋਂ ਜਦੋਂ ਉਹ ਜਲੀਲ ਹੁੰਦਾ ਉਹਨੂੰ ਆਪਦੇ ਆਪ ਨੂੰ ਸ਼ਰਮ ਮਹਿਸੂਸ ਕੀਤੀ ਤਾਂ ਉਹ 25 ਦਿਨ ਨੂੰ ਸਪਰੇ ਪੀ ਗਿਆ ਤੇ ਰਾਤ ਉਹਦੀ ਜੀਵਨ ਲਈ ਲਾਸ਼ ਮੱਭਤੋ ਤੇ ਅਸੀਂ ਮੰਗ ਕਰਦੇ ਆ ਜਿਹੜਾ ਮੈਨੇਜਰ ਆ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਜਿਹੜਾ ਲਗਾਤਾਰ ਉਹਨੂੰ ਡਰਾਵਾ ਕੇ ਪ੍ਰੈਸ਼ਰ ਬਣਾ ਰਿਆ ਸੀ ਤੇ ਅਸੀਂ ਮੰਗ ਕਰਦੇ ਨਾਲ ਉਹਦੇ ਕਰਜ਼ੇ ਦੇ ਲਖੀਰ ਵੱਧਣੀ ਚਾਹੀਦੀ ਆ ਇੱਕ ਜੀ ਨੂੰ ਨੌਕਰੀ ਮਿਲਣੀ ਚਾਹੀਦੀ ਕੱਲਾ ਇਸ ਬੈਂਕ ਦਾ ਨਹੀਂ ਮਸਲਾ ਨਾਲ ਪ੍ਰਾਈਵੇਟ ਫਾਈਨਸ ਕੰਪਨੀ ਵੀ ਲਗਾਤਾਰ ਇਹਨੂੰ ਡਰਾਵਾ ਰਹੀ ਸੀ ਉਹ ਤੋਂ ਵੀ ਉਹਨਾਂ ਨੇ ਵੀ ਐ ਭਲੇ ਚਲ ਕੇ ਤੂੰ ਇਧਰ ਰੁਪਏ ਭਰ ਦੇ ਤੈਨੂੰ ਅਸੀਂ ਫੈਂਸ ਦੇ ਦਿੰਨੇ ਆ ਉਹ ਵੀਰ ਤੋਂ ਉਹਨਾਂ ਦਾ ਉਧਰ ਪਰ ਹੈ ਗਿਆ ਬਿਮਾਰੀ ਸ਼ੁਮਾਰੀ ਦੇ ਕਰਕੇ ਤੇ ਨਾ ਇਧਰ ਪਰ ਹੈ ਗਿਆ ਅਸੀਂ ਕਹਿੰਦੇ ਆ ਖੁਦਕੁਸ਼ੀ ਨਹੀਂ ਕਰਨੀ ਚਾਹੀਦੀ ਲੜ ਕੇ ਮਰਨਾ ਚਾਹੀਦਾ ਕਰਜ਼ਾ ਸਾਰਾ ਨੇ ਦੇਣਾ ਜਦੋਂ ਕੋਈ ਬਿਮਾਰੀ ਸ਼ੁਮਾਰੀ ਜਾਂ ਕੋਈ ਕਿਸੇ ਕਾਰਨ ਕਰਕੇ ਕਰਜ਼ਾ ਨਹੀਂ ਭਰੀ ਦਿੰਦਾ ਤੇ ਉਦੋਂ ਜਿਹੜੇ ਇਹ ਜੇ ਮੁਲਾਜ਼ਮਾਂ ਉਹਨੂੰ ਧਮਕੀਆਂ ਦਿੰਦੇ ਸੀਗੇ ਮਤਲਬ ਉਹ ਟੈਨ ਨੂੰ ਨੌਕਰੀ ਤੋਂ ਡਿਸਮਿਸ ਕਰਾ ਦਿਆ ਕਿ ਕੋਰਟ ਚ ਸਜ਼ਾ ਹੋ ਜੂਗੀ ਤੈਨੂੰ ਜਿਹੜਾ ਮਤਲਬ ਇਹ ਜਾਂ ਕੁਝ ਨਾਸ਼ਾਰਦਾ ਹੋਇਆ ਤੇ ਆਪਦੀ ਜੀਵਨ ਲੀਲਾ ਸਪਰੇ ਪੀ ਕੇ ਸਮਾਪਤ ਕਰ ਗਿਆ ਅਗਲਾ ਐਕਸ਼ਨ ਕੀ ਹੋਣਾ ਅਗਲਾ ਐਕਸ਼ਨ ਬਾਹਰ ਚ ਬੈਠਿਆ ਜੀ ਅਸੀਂ ਦਾ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜਿਹੜੇ ਇਹ ਜੇ ਮੈਨੇਜਰ ਆ ਉਹ ਤੇ ਪਰਚਾ ਦਰਜ ਹੋਵੇ ਕਰਜੇ ਤੇ ਲਖੀਰ ਵੱਜੇ ਸ਼ਖਤ ਤੋਂ ਸ਼ਖਤ ਜਿਹੜਾ ਕੋਈ ਹੋਰ ਵੀਰ ਦਾ ਨੂੰ ਖੁਦਕੁਸ਼ੀ ਕਰ ਜੇ ਬਦਲੇ ਨਾ ਕਰੇ ਮੈਂ ਜਿੱਤੇ ਨਾਮ ਦਾ ਕਿਹੜੇ ਜੱਤਰ ਮੈਂ ਪੰਜਾਬ ਖੇਤ ਮਜ਼ਦੂਰ ਜਿਲ੍ਹਾ ਕਮੇਟੀ ਮੈਂਬਰਾਂ ਗਾ ਮਨਦੀਪ ਸਿੰਘ ਸਿਮਗਾ ਪੰਜਾਬ ਖੇਤ ਮਜ਼ਦੂਰਾਂ ਗਾ ਅੱਜ ਪਿੰਡ ਝੁੰਬੇ ਤੋਂ ਸਾਡੇ ਇੱਕ ਮਜ਼ਦੂਰ ਨੇ ਇਸ ਕਰਕੇ ਖੁਦ ਖੁਦ ਹੀ ਕਰ ਲਈ ਕਿ ਜਿਹੜੀ ਆ ਪਿੱਛੇ ਬੈਂਕ ਆ ਗਈ ਕੋਵਰੇਟ ਬੈਂਕ ਇਹਦੇ ਵਿੱਚੋਂ ਸਾਡੇ ਉਸ ਮਜ਼ਦੂਰ ਨੇ ਉਹਦੇ ਫਾਦਰ ਸਾਹਿਬ ਨੇ ਕਰਜ਼ਾ ਲਿਆ ਚ 1 ਲੱਖ ਰੁਪਇਆ 2009 ਦੇ ਵਿੱਚ ਤੇ 12 ਦੇ ਵਿੱਚ ਉਹਦੀ ਮੌਤ ਹੋ ਗਈ ਪਰ ਇਹ ਉਸਨੇ ਫੇਰ ਵੀ ਜਿਹੜੀ ਪਰਿਵਾਰ ਨੇ ਇਹ ਕਿਤਾਬੀ ਕਰਜ਼ਾ ਹਾਲਾਤ ਇਹ ਚਾਹੀਦਾ ਜਦੋਂ ਦੀ ਮੌਤ ਹੋ ਗਈ ਕਰਜ਼ਾ ਮਾਫ ਹੋਣਾ ਚਾਹੀਦਾ ਚੀ ਪਰ ਪਰਿਵਾਰ ਭਲੇਮਾਨ ਸੀ ਕਿਉਂਕਿ ਮਜ਼ਦੂਰ ਮਜ਼ਦੂਰ ਹੁੰਦੇ ਆ ਉਹ ਬਹੁਤ ਡਰੇ ਤੇ ਧੰਕਾਏ ਹੁੰਦੇ ਆਗੇ ਉਹਨਾਂ ਨੇ ਫੈਸਲਾ ਕਲੈਜ ਕਿ ਅਸੀਂ ਕਰਜ਼ਾ ਭਰਾਂਗੇ ਕਰਜ਼ਾ ਲਗਾਤਾਰ ਉਹ ਭਰ ਰਹੇ ਸੀਗੇ ਤੇ ਜਣੀ ਹਲ ਜਾ ਕੇ ਉਸ ਨੂੰ ਇਧਰੋਂ ਪਾਸੋਂ ਇਹਨਾਂ ਦੇ ਮੁਲਾਜ਼ਮਾਂ ਨੇ ਦੂਜੇ ਪਾਸੋਂ ਇੱਕ ਪਾਸੋਂ ਕਰਜ਼ਾ ਹੋਰ ਚੁਕਾਤਾ ਵੀ ਤੂੰ ਉਧਰਲਾ ਕਰਜ਼ਾ ਚੱਕ ਕੇ ਇੱਧਰ ਕਰਜ਼ਾ ਭਰ ਦੇ ਜਣੀ ਦੋ ਪਾਸੇ ਫਸਾ ਲਿਆ ਉਹਨੂੰ ਉਧਰ ਵੀ ਕਰਜ਼ਾ ਚੜ ਗਿਆ ਤੇ ਅੱਧਲੇ ਪਾਸੇ ਵੀ ਕਰਜ਼ਾ ਚੜ ਗਿਆ ਤੇ ਲਗਾਤਾਰ ਬੈਂਕ ਦੇ ਮੈਨੇਜਰ ਤੇ ਇੱਥੋਂ ਦੀ ਅਫਸਰ ਚਾਈ ਉਹਨੂੰ ਡਰਾ ਧਮਕਾ ਰਹੀ ਸੀ ਕਿ ਨਹੀਂ ਤਾਂ ਕਰਜਾ ਪਰ ਨਹੀਂ ਤੇਰੇ ਤੇ ਪਰਚਾ ਦਰਜ ਕਰਾਂਗੇ ਤੇਰਾ ਘਰ-ਕੁਰਕ ਕਰ ਲਾਂਗੇ ਤੇ ਉਹਦੀਆਂ ਜਿਹੜੀਆਂ ਧੀਆ ਦੋ ਮਟਿਆਰਾ ਐ ਵਿਆਉਣ ਵਾਲੀਆਂ ਉਹਦਾ ਪੁੱਤ ਵਿਆਉਣ ਵਾਲਾ ਜਾਨੀ ਜਿੰਨਾ ਜਲੀਲ ਕੀਤਾ ਉਹਨੂੰ ਜਿੰਨਾ ਉਹ ਡਰ ਦੇ ਵਿੱਚੋਂ ਜਾਨੀ 25 ਤਰੀਕ ਨੂੰ ਉਹਨੇ ਰਾਤ ਨੂੰ ਸਰਪੇ ਪੀ ਲਈ ਤੇ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਰਾਤ ਨੂੰ ਦੀ ਮੌਤ ਹੋ ਗਈ ਆ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਅਗਰਾਹਾਂ ਵੱਲੋਂ ਕਿ ਇਹੋ ਜੇ ਜਿਹੜੀ ਅਫਸਰ ਚਾਹੀ ਆ ਇਹਨਾਂ ਤੇ ਪਰਚਾ ਦਰਜ ਹੋਵੇ ਪਹਿਲ ਦੇ ਆਧਾਰ ਦੇ ਉੱਤੇ ਤੇ ਉਹਦਾ ਜਿਹੜਾ ਉਹਦਾ ਸਾਰਾ ਕਰਜ਼ਾ ਮਾਫ਼ ਹੋਵੇ ਤੇ ਅਸੀਂ 10 ਲੱਖ ਰੁਪਏ ਦੀ ਮੰਗ ਕਰਦੇ ਆ ਕਿ ਉਸ ਪਰਿਵਾਰ ਨੂੰ ਉਹਨਾਂ ਸਾਡੀਆਂ ਧੀਆਂ ਨੂੰ ਜਿਨ੍ਹਾਂ ਦਾ ਵਿਆਹ ਹੋਣ ਵਾਲਾ ਉਹਨਾਂ ਨੂੰ ਘੱਟੋ ਘੱਟ ਸਰਕਾਰ 10 ਲੱਖ ਰੁਪਏ ਹੋਰ ਦੇਵੇ ਤੇ ਨਾਲ ਦੀ ਨਾਲ ਜਿਹੜੀ ਸਰਕਾਰ ਆ ਪਿਛਲੇ ਦਿਨਾਂ ਦੇ ਵਿੱਚ ਆ ਸਰਕਾਰ ਇਹ ਤੜਾ ਮਾਰਦੀ ਚ ਕਿ 45 ਚੋਂ ਪਰਿਵਾਰਾਂ ਦੇ ਕਰਜ਼ੇ ਮਾਫ ਕਰਤੇ ਆਗੇ 13.5 ਲੱਖ ਦੇ ਕਰੀਬ 13.5 ਹਜ਼ਾਰ ਪਿੰਡ ਆਗਾ ਤੇ ਉਹ 45000 ਪਰਿਵਾਰਾਂ ਦੇ ਜਿਹੜੀ ਕਰਜ਼ੇ ਮਾਫ ਕਰਕੇ ਵੱਡੇ ਪੋਸਟਰ ਵੱਡੀਆਂ ਜਾਨੀ ਉਹਨਾਂ ਨੇ ਮਸ਼ਹੂਰੀਆਂ ਕੀਤੀਆਂ ਕਰਜ਼ਾ ਕਿੰਨਾ ਬੰਦ ਆਗਾ ਉਹ ਇੱਕ ਪਿੰਡ ਦਾ ਅੱਧਾ ਅੱਧਾ ਇੱਕ ਅੱਧਾ ਜੀ ਬੰਦਾ ਹੈਗਾ ਤੇ ਦੂਜੇ ਪਾਸੇ ਸਾਡੇ ਮਜ਼ਦੂਰ ਖੁਦ ਖੁਸ਼ੀਆਂ ਕਰਨ ਲਈ ਮਜ਼ਦੂਰ ਆ ਆ ਤਾਜੀ ਘਟਨਾ ਕੀ ਤੇ ਇੱਕ ਜੇ ਸੈਂਕੜੇ ਮਜ਼ਦੂਰ ਜਿਹੜੇ ਆਪਣਾ ਜਾਨਾ ਬਚਾਉਂਦੇ ਫਿਰਦੇ ਆਗੇ ਲਗਾਤਾਰ ਉਹਨਾਂ ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਆ ਕਿ ਸਭ ਤੋਂ ਪਹਿਲ ਦੇ ਆਧਾਰ ਤੇ ਇਹਨਾਂ ਬੰਦਿਆਂ ਦੇ ਉੱਤੇ ਜਿਹੜਾ ਮਰੇਜਰਾਤੂ ਦੀ ਅਫਸਰ ਸਹੀਆ ਉਤੇ ਪਰਚਾ ਦਰਜ ਹੋਵੇ ਦੂਜੀ ਮੰਗ ਛਾਡੀ ਆ ਕਿ ਉਹ ਜਿਹੜਾ ਕਰਜ਼ਾ ਉਹਨਾਂ ਦਾ ਸਾਰਾ ਮਾਫ ਹੋਵੇ ਤੀਜੀ ਮੰਗ ਛਾਡੀ ਆ ਕਿ ਇਸ ਪਰਿਵਾਰ ਨੂੰ 10 ਲੱਖ ਰੁਪਏ ਦੀ ਮੁਆਵਜ਼ਾ ਦਿੱਤਾ ਜਾਵੇ ਤੇ ਜੇ ਇੱਕ ਜੀ ਆ ਜਿਹੜੀ ਉਹਦੀ ਧੀ ਹੈਗੀ ਉਹਨੂੰ ਨੌਕਰੀ ਇੱਕ ਪ੍ਰਵਾਦ ਨੂੰ ਮਿਲੀ ਇਹ ਸਾਡੀ ਮੰਗ ਆ ਕਿ ਅੱਜ ਦੀ ਜੜੀ ਆ ਜੀ